ਸ਼੍ਰੋਮਣੀ ਅਕਾਲੀ ਦਲ ਦਾ ਧਾਕੜ ਲੀਡਰ ਤਲਬੀਰ ਸਿੰਘ ਗਿੱਲ, ਜਿਹੜਾ ਕਿ ਪਿਛਲੇ ਦਿਨੀ ਹੀ ਆਮ ਆਦਮੀ ਪਾਰਟੀ ਸ਼ਾਮਲ ਹੋਇਆ, ਉਸ ਤੋਂ ਬਾਅਦ ਲਗਾਤਾਰ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਏ ਦੇ ਉੱਤੇ ਉਹ ਤੰਜ ਕੱਸ ਰਹੇ ਆ, ਇੱਕ ਦੂਜੇ ਦੀਆਂ ਅੰਦਰਲੀਆਂ ਗੱਲਾਂ ਦੱਸ ਰਹੇ ਆ, ਕਮਜ਼ੋਰੀਆਂ ਦੱਸ ਰਹੇ ਆ ਤੇ ਉਸ ਤੋਂ ਬਾਅਦ ਅੱਜ ਪਹਿਲੀ ਵਾਰ ਆਹਮਣਾ ਸਾਹਮਣਾ ਹੋਇਆ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਨਿਮਰਤਾ ਦੇ ਨਾਲ ਮਿਲੇ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਇਹ ਗੱਲ ਆਖਦੇ ਹੋਏ ਨਜ਼ਰ ਆਏ, ਮਾਝੇ ਦੇ ਜਰਨੈਲ, ਕਿਉਂਕਿ ਮਾਝੇ ਦੇ ਵਿੱਚ ਰਹਿਣ ਵਾਲਾ ਜਿੰਨੇ ਪੰਜਾਬ ਦੇ ਲੋਕ ਆ ਉਹ ਜਾਣਦੇ ਆ ਕਿ ਮਾਝੇ ਦੇ ਜਿੰਨੇ ਵੀ ਹਲਕੇ ਆ ਉਹਨਾਂ ਦੇ ਵਿੱਚ ਤਲਬੀਰ ਸਿੰਘ ਗਿੱਲ ਦੀ ਕੀ ਪਕੜ ਸੀ, ਕਿੰਨੇ ਲੋਕ ਉਹਨਾਂ ਦੇ ਨਾਲ ਆ। ਇਸੇ ਕਰਕੇ ਪਾਰਟੀ ਛੱਡੇ ਜਾਣ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਾਝੇ ਦੇ ਜਰਨੈਲ ਨਾਲ ਪੁਕਾਰਦੇ ਹੋਏ ਨਜ਼ਰ ਆਏ ਤੇ ਉਹਨਾਂ ਨੇ ਵੀ ਉਹਨਾਂ ਦੇ ਗੋਡੀਂ ਹੱਥ ਲਾਏ। ਉਸ ਤੋਂ ਬਾਅਦ ਦੋਵੇਂ ਇੱਕ ਦੂਜੇ ਤੋਂ ਅੱਗੇ ਵਧਦੇ ਹੋਏ ਨਜ਼ਰ ਆਏ। ਤੁਹਾਨੂੰ ਦੱਸ ਦਿੰਦੇ ਆ ਕਿ ਆਪਣੀਆਂ ਜਿਹੜੀਆਂ ਇੰਟਰਵਿਊਜ਼ ਆ ਉਹਨਾਂ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਵੱਲੋਂ ਕੁਝ ਵੀ ਮਾੜਾ ਚੰਗਾ ਨਹੀਂ ਬੋਲਿਆ ਗਿਆ। ਹਾਲਾਂਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਪੂਰਾ ਜਿਹੜਾ ਆਪਣਾ ਗੁੱਸਾ ਕੱਢਿਆ ਗਿਆ ਕਿ ਉਹਨਾਂ ਨੇ ਜਲੀਲ ਕੀਤਾ ਸੀ ਉਹਨਾਂ ਨੂੰ ਪਾਰਟੀ ਛੱਡਣ ਦੇ ਲਈ, ਇਸੇ ਕਰਕੇ ਉਹਨਾਂ ਵੱਲੋਂ ਪਾਰਟੀ ਛੱਡੀ ਗਈ, ਜੋ ਅੱਜ ਵੇਖਣ ਨੂੰ ਵੀ ਮਿਲਿਆ ਵੀ ਬੜੀ ਨਿਮਰਤਾ ਦੇ ਨਾਲ ਤਲਬੀਰ ਸਿੰਘ ਗਿੱਲ ਵੱਲੋਂ ਗੋਡਿਆਂ ਨੂੰ ਹੱਥ ਲਾਏ ਗਏ। ਸੁਖਬੀਰ ਸਿੰਘ।